ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 8ਵਾਂ, ਬਲ ਅਤੇ ਗਤੀ ਦੇ ਨਿਯਮ। ਸੋ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਮਝ ਕੇ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਨਵੀਂ ਨੌਵੀਂ ਗਣਿਤ, PSCB 9th math English medium ਦੇ ਵਿੱਚ। ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਤੇ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੰਵੇਗ, ਬੱਚਿਆਂ ਨੇ ਇੱਕ ਨਵੀਂ ਆਪਣਾ ਸ਼ਬਦਾਵਲੀ ਆਈ ਹੈ। ਜਿਵੇਂ ਅਸੀਂ ਵਰਤਦੇ ਆਏ ਹਾਂ ਚਾਲ, ਵੇਗ, ਫਿਰ ਅਸੀਂ ਵਰਤਿਆ ਪ੍ਰਵੇਗ ਤੇ ਹੈਗਾ ਹੁਣ ਸੰਵੇਗ। ਇਹਨੂੰ ਅੰਗਰੇਜ਼ੀ 'ਚ ਕਹਿੰਦੇ Momentum. ਸੋ ਸਾਰੇ ਜਿਹੜੇ ਸ਼ਬਦ ਨੇ, ਨਵੇਂ ਜਿਹੜੇ ਸ਼ਬਦ ਨੇ, ਇਹ ਤੁਹਾਨੂੰ ਚੇਤੇ ਹੋਣੇ ਚਾਹੀਦੇ ਨੇ ਤੇ ਇਹਨਾਂ ਦੀ ਪਰਿਭਾਸ਼ਾ ਵੀ ਪਤਾ ਹੋਣੀ ਚਾਹੀਦੀ ਹੈ। ਇਹ ਅਸੀਂ ਕਹਿੰਦੇ ਵਿਗਿਆਨ ਦੀ ਬੋਲੀ ਹੈਗੀ ਹੈ। ਸੋ ਸੰਵੇਗ Momentum ਬਾਰੇ ਮੁੱਢਲੀ ਜਾਣਕਾਰੀ ਦਿਓ। ਕਿਸੇ ਵਸਤੂ ਦੇ ਪੁੰਜ m, ਮਾਸ ਜਿਹਨੂੰ ਕਹਿੰਦੇ ਆ ਨਾ, ਅਤੇ ਵੇਗ v velocity ਦੇ ਗੁਣਨਫਲ ਨੂੰ ਸੰਵੇਗ, ਜਿਹਦਾ ਬੱਚੋ ਸੰਕੇਤ ਅਸੀਂ P ਵਰਤਦੇ ਹਾਂ, Momentum ਦੇ ਵਾਸਤੇ ਅਸੀਂ P ਵਰਤਦੇ ਹਾਂ, ਸੰਵੇਗ ਕਿਹਾ ਜਾਂਦਾ ਹੈ। ਬਸ ਇੰਨੀ ਪਰਿਭਾਸ਼ਾ ਕਿੰਨੀ ਸੌਖੀ ਹੈ। ਸੋ ਸੰਵੇਗ ਬਰਾਬਰ ਪੁੰਜ ਗੁਣਾ ਵੇਗ, ਦੋਨਾਂ ਦਾ ਗੁਣਨਫਲ ਹੈਗਾ, ਠੀਕ ਹੈ। ਤੇ ਹੁਣ ਇਹਨੂੰ ਅਸੀਂ ਸੰਕੇਤ ਰੂਪ 'ਚ ਲਿਖ ਲਾਂਗੇ। ਸੰਵੇਗ ਨੂੰ ਅਸੀਂ P ਲਿਖਦੇ ਹਾਂ, ਪੁੰਜ ਨੂੰ M ਲਿਖਦੇ ਹਾਂ ਤੇ ਵੇਗ ਨੂੰ V ਲਿਖਦੇ ਹਾਂ। ਸੋ M ਵੀ ਇਕੱਠਾ ਲਿਖ ਦਿੱਤਾ ਹੈ। ਜਦੋਂ ਇਹਦਾ ਇਕੱਠਾ ਲਿਖਿਆ ਹੁੰਦਾ ਤੇ ਇਹਦਾ ਮਤਲਬ ਆਪ ਹੀ ਸਪਸ਼ਟ ਹੈ ਕਿ ਦੋਨੋਂ ਗੁਣਾ ਹੋ ਰਹੇ ਨੇ। ਸੋ ਸਾਨੂੰ ਗੁਣਾ ਦਾ ਚਿੰਨ੍ਹ ਲਗਾਉਣ ਦੀ ਲੋੜ ਨਹੀਂ ਪੈਂਦੀ ਜਦੋਂ ਅਸੀਂ ਸੰਕੇਤਕ ਰੂਪ 'ਚ ਇੱਦਾਂ ਲਿਖਦੇ ਹਾਂ, ਠੀਕ ਹੈ। ਵਸਤੂਆਂ ਵਿਚਲੀ ਟੱਕਰ ਦਾ ਅਸਰ, ਦੋ ਚੀਜ਼ਾਂ ਆਪਸ ਟਕਰਾਈਆਂ, ਦੋ ਵਸਤੂਆਂ, ਉਹ ਟੱਕਰ ਦਾ ਅਸਰ ਕਿੰਨਾ ਹੋਏਗਾ? ਉਹਨਾਂ ਦੇ ਪੁੰਜ, ਇੱਕ ਤੇ ਉਹਨਾਂ ਦੇ ਪੁੰਜ ਕਿੰਨਾ ਦੋਨੋਂ ਵਸਤੂਆਂ ਦਾ ਅਤੇ ਵੇਗ, ਤੇ ਕਿੰਨੀ ਗਤੀ ਨਾਲ ਆ ਰਹੀਆਂ ਸੀਗੀਆਂ। ਤੁਸੀਂ ਬੱਚੇ ਇਹਦਾ ਅੰਦਾਜ਼ਾ ਲਗਾ ਸਕਦੇ ਹੋ। ਖੜ੍ਹੇ ਟਰੱਕ ਵਿੱਚ ਸਾਈਕਲ ਵੱਜੇ ਤੇ ਕਿੰਨੀ ਨੁਕਸਾਨ ਹੋਏਗਾ, ਤੇ ਚੱਲਦੇ ਟਰੱਕ ਵਿੱਚ ਸਾਈਕਲ ਵੱਜੇ ਤੇ ਕਿੰਨਾ ਨੁਕਸਾਨ ਹੋਏਗਾ, ਠੀਕ ਹੈ ਨਾ। ਸੋ ਇਹਦਾ ਮਤਲਬ ਕੀ ਹੈਗਾ, ਫਿਰ ਉਹ ਜੇ ਚੱਲ ਰਿਹਾ ਹੈ ਤੇ ਉਹ ਜੇ 20 ਕਿਲੋਮੀਟਰ ਦੀ ਗਤੀ ਨਾਲ ਚੱਲ ਰਿਹਾ, ਚਾਲ ਨਾਲ ਚੱਲ ਰਿਹਾ, ਜਾਂ 60 ਕਿਲੋਮੀਟਰ ਦੀ ਚਾਲ ਨਾਲ ਚੱਲ ਰਿਹਾ, ਉਹਦਾ ਅਸਰ ਵੀ। ਸੋ ਇਹ ਮੈਂ ਤਾਂ ਉਦਾਹਰਨ ਦਿੱਤੇ ਵੀ ਇਹ ਜਿਹੜੇ ਵਸਤੂ ਵਿਚਲੀ ਟੱਕਰ ਦਾ ਅਸਰ ਜਿਹੜਾ ਹੈ, ਜਦੋਂ ਇੱਕ ਦੂਜੇ ਨਾਲ ਦੂਜੇ ਟਕਰਾਉਂਦੀਆਂ ਚੀਜ਼ਾਂ, ਭਾਵੇਂ ਅਸੀਂ ਕੋਈ ਗੇਂਦ ਕੈਚ ਕਰਦੇ ਹਾਂ, ਉਹ ਤੇ ਗੇਂਦ ਸਾਡੇ ਹੱਥ ਨਾਲ ਟਕਰਾਈ, ਸੋ ਇਹ ਗੇਂਦ ਦਾ ਭਾਰ ਕਿੰਨਾ ਤੇ ਗੇਂਦ ਕਿੰਨੀ ਚਾਲ ਦੇ ਨਾਲ ਆਈ, ਉਹ 'ਤੇ ਨਿਰਭਰ ਕਰੇਗਾ ਕਿ ਹੱਥ ਨੂੰ ਕਿੰਨੀ ਸੱਟ ਵੱਜੇਗੀ।
ਸੋ ਉਹਨਾਂ ਦੇ ਪੁੰਜ ਅਤੇ ਵੇਗ ਦੋਨਾਂ ਤੇ ਨਿਰਭਰ ਕਰਦਾ ਹੈ। ਇਹ ਸੰਵੇਗ ਉੱਥੇ ਕੰਮ ਆਉਂਦਾ ਹੈ। ਸੰਵੇਗ ਦੇ ਮਾਤਰਾ ਅਤੇ ਦਿਸ਼ਾ ਦੋਵੇਂ ਹੁੰਦੇ ਹਨ। ਜਿੱਦਾਂ ਪੁੰਜ ਜਿਹੜਾ ਹੈ ਉਹਦੀ ਇਕੱਲੀ ਮਾਤਰਾ ਹੁੰਦੀ ਹੈ, ਦਿਸ਼ਾ ਨਹੀਂ ਹੁੰਦੀ। ਬਲ ਦੀ ਦਿਸ਼ਾ ਵੀ ਹੁੰਦੀ ਹੈ। ਇਸੇ ਤਰ੍ਹਾਂ ਚਾਲ ਦੀ ਇਕੱਲੀ ਮਾਤਰਾ ਹੁੰਦੀ, ਦਿਸ਼ਾ ਨਹੀਂ ਹੁੰਦੀ, ਪਰ ਵੇਗ ਦੀ ਚਾਲ ਵੀ ਹੁੰਦੀ ਹੈ, ਵੇਗ ਦੀ ਦਿਸ਼ਾ ਵੀ ਹੁੰਦੀ, ਮਾਤਰਾ ਵੀ ਹੁੰਦੀ ਹੈ। ਇਸੇ ਤਰ੍ਹਾਂ ਸੰਵੇਗ ਦੇ ਮਾਤਰਾ ਅਤੇ ਦਿਸ਼ਾ ਦੋਵੇਂ ਹੁੰਦੇ, ਸੰਵੇਗ ਦੀ ਮਾਤਰਾ ਵੀ ਤੇ ਦਿਸ਼ਾ ਵੀ। ਤੇ ਦਿਸ਼ਾ ਕਿਹੜੀ ਹੁੰਦੀ ਹੈ? ਦਿਸ਼ਾ ਵੇਗ ਵਾਲੀ ਹੀ ਹੁੰਦੀ ਹੈ। ਜਿਹੜੀ ਦਿਸ਼ਾ ਵੇਗ ਦੀ ਹੋਏਗੀ ਉਹੀ ਦਿਸ਼ਾ ਸੰਵੇਗ ਦੀ ਹੋਏਗੀ, ਠੀਕ ਹੈ। ਤੇ ਇਸ ਦੀ SI ਇਕਾਈ, international system of units, SI ਇਕਾਈ ਕਿਲੋਗ੍ਰਾਮ ਮੀਟਰ ਪ੍ਰਤੀ ਸੈਕਿੰਡ, ਜਿਹਨੂੰ ਅਸੀਂ ਸੰਕੇਤਕ ਰੂਪ 'ਚ ਇੱਦਾਂ ਲਿਖਦੇ ਹਾਂ ਕਿਲੋਗ੍ਰਾਮ kg metre ਤੇ S ਦੀ ਘਾਤ ਘਟਾਓ 1, ਭਾਵ ਮੀਟਰ ਪ੍ਰਤੀ ਸੈਕਿੰਡ ਹੈ, ਠੀਕ ਹੈ। ਇਹ ਬੱਚਿਓ ਤੁਹਾਨੂੰ ਮੁੱਢਲੀ ਜਾਣਕਾਰੀ ਸਾਰੀ ਹੋਣੀ ਚਾਹੀਦੀ ਹੈ। ਫਿਰ ਆ ਗਿਆ ਅਗਲਾ ਸਵਾਲ, ਨਿਊਟਨ ਦਾ ਗਤੀ ਦਾ ਦੂਜਾ ਨਿਯਮ ਕੀ ਹੈ? ਪਹਿਲਾ ਨਿਯਮ ਅਸੀਂ ਕਰ ਲਿਆ, ਹੁਣ ਦੂਜਾ ਨਿਯਮ। ਨਿਊਟਨ ਦਾ ਗਤੀ ਦਾ ਦੂਜਾ ਨਿਯਮ ਹੇਠ ਲਿਖੇ ਮੁਤਾਬਕ ਹੈ। ਕਿਸੇ ਵਸਤੂ ਦੇ ਸੰਵੇਗ ਵਿੱਚ ਪਰਿਵਰਤਨ ਦੀ ਦਰ, ਪਰਿਵਰਤਨ ਦੀ ਵੇਗ ਵਿੱਚ ਪਰਿਵਰਤਨ ਦੀ ਦਰ, ਭਾਵ ਉਹ ਸੰਵੇਗ ਜਿਹੜਾ ਹੈ ਉਹ ਜਿਹੜਾ ਪਰਿਵਰਤਨ ਆ ਰਿਹਾ ਕਿੰਨੀ ਤੇਜ਼ੀ ਨਾਲ ਆ ਰਿਹਾ, ਭਾਵ ਸੰਵੇਗ ਵਿੱਚ ਪਰਿਵਰਤਨ ਬਟਾ ਸਮਾਂ। ਸੋ ਸੰਵੇਗ ਵਿੱਚ ਪਰਿਵਰਤਨ ਦੀ ਦਰ ਉਸ ਉੱਤੇ ਲਗਾਏ ਬਾਹਰੀ ਅਸੰਤੁਲਿਤ ਬਲ ਦੇ ਸਿੱਧੇ ਅਨੁਪਾਤ ਵਿੱਚ ਬਲ ਦੀ ਦਿਸ਼ਾ ਵਿੱਚ ਹੁੰਦੀ ਹੈ। ਇਹ ਤੁਹਾਨੂੰ ਵਾਕ ਰੱਟਣਾ ਪੈਣਾ ਹੈ, ਠੀਕ ਹੈ ਜੀ। ਸੋ ਕਿਸੇ ਵੀ ਵਸਤੂ ਦੇ ਸੰਵੇਗ ਵਿੱਚ ਪਰਿਵਰਤਨ ਦੀ ਦਰ ਉਸ ਉੱਤੇ ਲਗਾਏ ਬਾਹਰੀ ਅਸੰਤੁਲਿਤ ਬਲ ਦੇ ਸਿੱਧੇ ਅਨੁਪਾਤ ਵਿੱਚ ਹੁੰਦੀ ਹੈ, ਠੀਕ ਹੈ ਜੀ, ਤੇ ਉਹ ਬਲ ਦੀ ਦਿਸ਼ਾ ਵਿੱਚ ਹੁੰਦਾ ਹੈ। ਸੋ ਸੰਵੇਗ ਵਿੱਚ ਪਰਿਵਰਤਨ ਕੇਵਲ ਬਲ ਦੀ ਮਾਤਰਾ ਤੋਂ ਨਹੀਂ ਹੁੰਦਾ, ਉਸ ਸਮੇਂ ਤੋਂ ਵੀ ਹੁੰਦਾ ਹੈ ਜਿਸ ਸਮੇਂ ਵਿੱਚ ਬਲ ਲੱਗਾ ਹੈ। ਇਕੱਲਾ ਬਲ ਨਹੀਂ ਦੇਖਣਾ, ਉਹ ਬਲ ਕਿੰਨੇ ਸਮੇਂ ਲਈ ਲੱਗ ਰਿਹਾ, ਇਹ ਵੀ ਇੱਕ ਜ਼ਰੂਰੀ ਹੁੰਦਾ। ਦੂਜੇ ਸ਼ਬਦਾਂ ਵਿੱਚ ਵਸਤੂ ਦੇ ਸੰਵੇਗ ਵਿੱਚ ਬਦਲਾਅ ਲਿਆਉਣ ਵਾਲਾ ਬਲ ਉਸ ਦੀ ਉਸ ਸਮੇਂ ਦੀ ਦਰ ਤੇ ਨਿਰਭਰ ਕਰਦਾ ਹੈ ਜਿਸ ਵਿੱਚ ਸੰਵੇਗ ਬਦਲਦਾ ਹੈ। ਸੋ ਅੱਗੇ ਅਸੀਂ ਜਿਹੜੇ ਸੂਤਰ ਕਰਾਂਗੇ ਤੇ ਇਹਦਾ ਪਤਾ ਲੱਗ ਜਾਏਗਾ ਕਿ ਜੋ ਪਰਿਵਰਤਨ ਹੈ ਸੰਵੇਗ ਦਾ, ਉਹ ਬਲ ਅਤੇ ਸਮਾਂ ਦਾ ਗੁਣਨਫਲ ਹੁੰਦਾ ਹੈ। ਜੇ ਸਮਾਂ ਘਟੇਗਾ ਤੇ ਬਲ ਜ਼ਿਆਦਾ ਚਾਹੀਦਾ ਹੈ, ਤੇ ਜੇ ਸਮਾਂ ਵਧੇਗਾ ਤੇ ਬਲ ਘੱਟ ਲੱਗੇਗਾ, ਠੀਕ ਹੈ। ਇਹ ਮੈਂ ਤੁਹਾਨੂੰ ਹੁਣੀ ਸੰਖੇਪ ਵਿੱਚ ਦੱਸਦਾ ਪਿਆ। ਸੋ ਉਹਨੂੰ ਬਦਲਾਅ ਲਿਆਉਣ ਵਾਲਾ ਬਲ ਜਿਹੜਾ ਹੈ ਉਸ ਦੀ ਉਸ ਸਮੇਂ ਦੀ ਦਰ ਤੇ ਨਿਰਭਰ ਕਰਦਾ ਹੈ ਜਿਸ ਵਿੱਚ ਸੰਵੇਗ ਬਦਲਦਾ ਹੈ, ਕਿੰਨੇ ਸਮੇਂ ਵਿੱਚ ਉਹ ਬਦਲਿਆ ਹੈ, ਇਹ ਤੇ ਨਿਰਭਰ ਕਰਦਾ ਹੈ। ਇਹ ਬੱਚਿਓ ਇਹਨੂੰ ਚੰਗੀ ਤਰ੍ਹਾਂ ਤੁਸੀਂ ਲਿਖ ਲਵੋ ਆਪਣੀ ਨੋਟਬੁੱਕ ਵਿੱਚ ਜਾਂ ਸਕਰੀਨਸ਼ਾਟ ਲੈ ਕੇ ਲਿਖ ਲਵੋ, ਇਹਨੂੰ ਬੇਸ਼ੱਕ ਕੰਠ ਕਰ ਲਓ ਤੇ ਜ਼ੁਬਾਨੀ ਲਿਖਣ ਦਾ ਅਭਿਆਸ ਜ਼ਰੂਰ ਕਰੋ।
ਓਕੇ, 26ਵਾਂ ਸਵਾਲ, ਪੁੰਜ ਅਤੇ ਬਲ ਨੂੰ ਪਰਿਭਾਸ਼ਿਤ ਕਰੋ। ਬਲ ਦੀ ਗੱਲ ਅਸੀਂ ਪਹਿਲਾਂ ਵੀ ਕੀਤੀ ਸੀ, ਪਰ ਪੁੰਜ ਨਾਲ ਜੋੜ ਕੇ ਇੱਕ ਵਾਰ ਫਿਰ ਇਹਨੂੰ ਕਰ ਲੈਂਦੇ ਹਾਂ ਸੰਖੇਪ ਦੇ ਵਿੱਚ। ਕਿਸੇ ਵਸਤੂ ਵਿੱਚ ਪਦਾਰਥ ਦੀ ਮਾਤਰਾ ਨੂੰ ਪੁੰਜ ਕਿਹਾ ਜਾਂਦਾ ਹੈ ਕਿ ਕਿੰਨਾ ਪਦਾਰਥ ਹੈ, ਕਾਰਬਨ ਵਿੱਚ ਕਿੰਨੇ ਕਾਰਬਨ ਦੇ ਤੱਤ ਨੇ, ਇਹ ਆਪਣੇ ਹੈਗੇ ਨੇ, ਠੀਕ ਹੈ ਨਾ, ਅਣੂ ਨੇ, ਆਪਣੇ ਪਰਮਾਣੂ ਨੇ, ਕਿੰਨੇ ਤੱਤ ਨੇ, ਕਿੰਨੇ ਤੱਤ ਦਾ ਪਦਾਰਥ ਕਿੰਨਾ ਹੈਗਾ, ਕਿੰਨਾ ਭਾਰ ਹੈ, ਕਿੰਨੇ ਕਿਲੋਗ੍ਰਾਮ, ਕਿੰਨੇ ਮਿਲੀਗ੍ਰਾਮ, ਕਿੰਨੇ ਮਾਈਕਰੋਗ੍ਰਾਮ, ਕਿੰਨੇ ਟਨ, ਹਨਾ। ਕਿਸੇ ਵਸਤੂ ਵਿੱਚ ਪਦਾਰਥ ਦੀ ਮਾਤਰਾ ਨੂੰ ਪੁੰਜ ਕਿਹਾ ਜਾਂਦਾ ਹੈ। ਪੁੰਜ ਕਿਸੇ ਵਸਤੂ ਦੀ ਜੜਤਾ ਦਾ ਮਾਪ ਹੈ। ਪੁੰਜ ਦੀ ਕੇਵਲ ਮਾਤਰਾ ਹੁੰਦੀ ਹੈ, ਦਿਸ਼ਾ ਨਹੀਂ ਹੁੰਦੀ, ਤੇ ਪੁੰਜ ਦੀ ਐਸਆਈ ਇਕਾਈ ਕਿਲੋਗ੍ਰਾਮ ਹੈ। ਠੀਕ ਹੈ ਜੀ, ਬੜੀ ਮੁੱਢਲੀ ਜਿਹੀ ਗੱਲਾਂ ਪੁੰਜ ਬਾਰੇ। ਤੇ ਵਿਗਿਆਨ ਵਿੱਚ ਧੱਕੇ, ਖਿੱਚ, ਠੋਕਰ ਆਦਿ ਨੂੰ ਬਲ ਕਿਹਾ ਜਾਂਦਾ ਹੈ। ਧੱਕੇ ਨੂੰ, ਖਿੱਚ ਨੂੰ, ਠੋਕਰ ਨੂੰ ਇਹ ਬਲ ਕਿਹਾ ਜਾਂਦਾ ਹੈ। ਬਲ ਵਸਤੂ ਦੀ ਵਿਰਾਮ ਜਾਂ ਗਤੀ ਦੀ ਅਵਸਥਾ ਜਾਂ ਵਸਤੂ ਦਾ ਆਕਾਰ ਸ਼ਕਲ ਬਦਲ ਸਕਦਾ ਹੈ। ਇਹ ਸੰਖੇਪ 'ਚ ਕਰਦੇ ਪਏ ਹਾਂ, ਪਹਿਲੇ ਸਵਾਲ ਵਿੱਚ ਅਸੀਂ ਇਹ ਵਿਸਥਾਰ ਨਾਲ ਕੀਤਾ ਸੀਗਾ। ਬਲ ਦੇ ਦੋਵੇਂ ਮਾਤਰਾ ਅਤੇ ਦਿਸ਼ਾ ਹੁੰਦੇ ਹਨ, ਇਹ ਦੋਨਾਂ ਦਾ ਫਰਕ ਸਮਝਣਾ ਜ਼ਰੂਰੀ ਹੈ, ਠੀਕ ਹੈ ਨਾ। ਸੋ ਬਲ ਵਿੱਚ ਮਾਤਰਾ ਵੀ ਤੇ ਦਿਸ਼ਾ ਵੀ। ਬਲ ਦੀ ਐਸਆਈ ਇਕਾਈ ਕਿਲੋਗ੍ਰਾਮ ਮੀਟਰ ਪ੍ਰਤੀ ਸੈਕਿੰਡ, ਸੈਕਿੰਡ ਸਕੁਅਰ। ਇੱਥੇ ਬੱਚਿਓ ਇਹ ਲਿਖਣਾ ਭੁੱਲ ਗਿਆ ਮੈਂ, ਠੀਕ ਹੈ ਨਾ, ਕਿਲੋਗ੍ਰਾਮ ਮੀਟਰ ਪ੍ਰਤੀ ਸੈਕਿੰਡ ਸਕੁਅਰ ਹੈ। ਇਸ ਨੂੰ ਇੱਥੇ ਇਹ ਸਿਹਾਰੀਆਂ ਦੋ ਵਾਰ ਲੱਗ ਗਈਆਂ ਯਾਰ। ਇਸ ਨੂੰ ਨਿਊਟਨ ਵੀ ਕਿਹਾ ਜਾਂਦਾ ਹੈ। ਇਹ ਜਿਹੜਾ ਹੈ ਨਾ, ਇਸ ਇਕਾਈ ਨੂੰ ਨਿਊਟਨ ਵੀ ਕਿਹਾ ਜਾਂਦਾ ਹੈ ਅਤੇ ਸੰਕੇਤ N ਨਾਲ ਦਰਸਾਇਆ ਜਾਂਦਾ ਹੈ, ਜਿਹੜੀ ਇਕਾਈ ਹੈਗੀ ਹੈ, ਬਲ ਦੀ ਇਕਾਈ, ਠੀਕ ਹੈ। ਹੁਣ ਇਹਦੇ ਨਾਲ ਜੁੜਿਆ ਇੱਕ ਇਹ ਵੀ ਕਰ ਲਈਏ। ਦੇਖੋ, 1 ਨਿਊਟਨ ਤੋਂ ਕੀ ਭਾਵ ਹੈ? 2 ਨੰਬਰ ਦਾ ਸਵਾਲ ਬਣ ਸਕਦਾ, ਬੜਾ ਵਧੀਆ। 1 ਨਿਊਟਨ ਦਾ ਮਤਲਬ ਹੈ 1 ਨਿਊਟਨ ਜਿੰਨਾ ਬਲ। ਇਹ ਨਿਊਟਨ ਇਕਾਈ ਹੈਗੀ ਹੈ ਤੇ ਤੁਹਾਨੂੰ ਦੱਸਿਆ ਕਿ ਇਹ ਕਿਲੋਗ੍ਰਾਮ ਮੀਟਰ ਪ੍ਰਤੀ ਸੈਕਿੰਡ ਵਰਗ ਦੇ ਬਰਾਬਰ ਹੁੰਦੀ ਹੈ। ਤੇ ਕਿੱਦਾਂ ਆਉਂਦਾ ਹੈ, ਇਹਦੀ ਪਰਿਭਾਸ਼ਾ ਕੀ ਹੈ? 1 ਨਿਊਟਨ ਉਹ ਬਲ ਹੈ ਜਿਹੜਾ 1 ਕਿਲੋਗ੍ਰਾਮ ਪੁੰਜ ਵਾਲੀ ਵਸਤੂ ਵਿੱਚ, ਕੋਈ ਵਸਤੂ ਜਿਹਦਾ ਪੁੰਜ ਕਿਲੋ ਹੈ, 1 ਮੀਟਰ ਪ੍ਰਤੀ ਸੈਕਿੰਡ ਵਰਗ ਜਿੰਨਾ ਪ੍ਰਵੇਗ ਉਤਪੰਨ ਕਰਦਾ ਹੈ। ਇਹ ਤਾਂ ਕਿ ਸਾਨੂੰ ਸਮਝ ਆ ਜਾਏ। ਜਿੱਦਾਂ ਅਸੀਂ ਕਹਿੰਦੇ ਵੀ ਇੰਨਾ ਤਪਸ਼ ਦੇਣ ਦੇ ਨਾਲ ਪਾਣੀ ਦਾ ਤਾਪਮਾਨ ਇੰਨੇ ਡਿਗਰੀ ਵੱਧ ਜਾਂਦਾ ਹੈ, ਜੇ ਅਸੀਂ ਕਹੀਏ ਤੇ, ਹਨਾ, ਜਿਹੜੀ ਉਹਦੀ ਸਪੈਸੀਫਿਕ ਹੀਟ ਹੈਗੀ, ਅਸੀਂ ਕਹਾਂਗੇ ਵੀ 1 ਡਿਗਰੀ 1 ਗ੍ਰਾਮ ਪਾਣੀ ਨੂੰ ਗਰਮ ਕਰਨ ਲਈ ਇੰਨਾ ਲੱਗਦਾ। ਸੋ ਇਹ 1 ਨਿਊਟਨ ਉਹ ਬਲ ਹੈ ਜਿਹੜਾ 1 ਕਿਲੋਗ੍ਰਾਮ ਪੁੰਜ ਵਾਲੀ ਵਸਤੂ ਵਿੱਚ 1 ਮੀਟਰ ਪ੍ਰਤੀ ਸੈਕਿੰਡ ਵਰਗ ਜਿੰਨਾ ਪ੍ਰਵੇਗ ਉਤਪੰਨ ਕਰਦਾ ਹੈ। ਸੋ ਕਿੱਦਾਂ ਨਿਕਲਿਆ? ਇਹ ਸੂਤਰ ਹੈ F ਬਰਾਬਰ m ਗੁਣਾ A, ਪੁੰਜ ਗੁਣਾ ਪ੍ਰਵੇਗ।
ਹੁਣ m ਬਰਾਬਰ 1 kg ਅਤੇ a ਬਰਾਬਰ 1 ਮੀਟਰ ਪ੍ਰਤੀ ਸੈਕਿੰਡ ਵਰਗ ਦਾ ਮੁੱਲ ਭਰ ਕੇ, ਤੇ m ਦੀ ਜਗ੍ਹਾ 1 kg ਹੋ ਗਿਆ, a ਦੀ ਜਗ੍ਹਾ 1 ਮੀਟਰ ਪ੍ਰਤੀ ਸੈਕਿੰਡ ਵਰਗ ਹੋ ਗਿਆ, ਤੇ ਬੱਚੋ 1 ਗੁਣਾ 1 1 ਹੁੰਦਾ ਤੇ ਕਿਲੋਗ੍ਰਾਮ ਮੀਟਰ ਪ੍ਰਤੀ ਸੈਕਿੰਡ ਵਰਗ, ਤੇ ਇਹਨੂੰ ਬੱਚੋ ਕਿਲੋਗ੍ਰਾਮ ਮੀਟਰ ਪ੍ਰਤੀ ਸੈਕਿੰਡ ਵਰਗ ਨੂੰ ਅਸੀਂ ਨਿਊਟਨ ਕਰਕੇ ਲਿਖਦੇ ਹਾਂ, ਬਰਾਬਰ 1 ਨਿਊਟਨ। ਇਹਦੇ ਨਾਲ ਤੁਹਾਨੂੰ ਇਹ ਗੱਲ ਸਪਸ਼ਟ ਹੋ ਗਈ ਹੋਣੀ ਹੈ ਵੀ 1 ਨਿਊਟਨ ਦੀ ਪਰਿਭਾਸ਼ਾ ਕੀ ਹੈ ਤੇ ਨਿਊਟਨ ਦੀ ਇਕਾਈ 1 ਨਿਊਟਨ ਜਿਹੜਾ ਹੈ 1 ਕਿਲੋਗ੍ਰਾਮ ਮੀਟਰ ਪ੍ਰਤੀ ਸੈਕਿੰਡ ਵਰਗ ਦੇ ਬਰਾਬਰ ਕਿਵੇਂ ਹੈ, ਠੀਕ ਹੈ ਨਾ। ਇਹ ਸਿਧਾਂਤਕ ਸਵਾਲ ਨੇ ਬੜੇ ਗੱਲ ਦੇ, ਜਿਹੜੇ ਨੂਮੈਰੀਕਲ ਪ੍ਰੋਬਲਮ ਆਉਂਦੀਆਂ ਨੇ ਜਾਂ ਗਣਿਤਿਕ ਸਵਾਲ ਆਉਂਦੇ ਨੇ, ਉੱਥੇ ਫਿਰ ਇਹ ਗੱਲਾਂ ਜੇ ਸਾਨੂੰ ਸਪਸ਼ਟ ਹੋਣ ਤੇ ਉਹ ਸਵਾਲ ਨੂੰ ਸਵਾਲ ਸਮਝਣ ਨੂੰ ਤੇ ਕਰਨ ਨੂੰ ਹੱਲ ਕਰਨ ਵਿੱਚ ਕੋਈ ਤੰਗੀ ਪੇਸ਼ੀ ਨਹੀਂ ਆਉਂਦੀ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।